ਕੀ ਤੁਹਾਡਾ ਵੀ ਮੋਬਾਈਲ ਡਾਟਾ ਬਹੁਤ ਜਲਦੀ ਖਤਮ ਹੋ ਜਾਂਦਾ ਹੈ? ਕੀ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਇੰਟਰਨੈਟ ਦਾ ਡਾਟਾ ਖਤਮ ਹੀ ਨਾ ਹੋਵੇ? ਜੇਕਰ ਹਾਂ, ਤਾਂ ਫਿਰ ਇਹ ਵੀਡੀਓ ਤੁਹਾਡੇ ਲਈ ਹੈ, ਕਿਉਂਕਿ ਇਸ ਵੀਡੀਓ ਦੇ ਵਿੱਚ ਅੱਜ ਮੈਂ ਦੱਸਾਂਗਾ ਕਿ ਕਿਵੇਂ ਤੁਸੀਂ ਆਪਣਾ ਇੰਟਰਨੈਟ ਨੂੰ ਬਚਾ ਕੇ ਰੱਖ ਸਕਦੇ ਹੋ ਅਤੇ ਤੁਹਾਨੂੰ ਕੀ ਕਰਨਾ ਪਵੇਗਾ ਤਾਂ ਕਿ ਤੁਹਾਡਾ ਇੰਟਰਨੈਟ ਡਾਟਾ ਖਤਮ ਹੀ ਨਾ ਹੋਵੇ। ਸਤਿ ਸ੍ਰੀ ਅਕਾਲ ਜੀ, ਬਾਈ ਜੀ ਪੰਜਾਬੀ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ Avtarsinghkamboj। ਦੋਸਤੋ, ਬੇਸ਼ੱਕ ਵੱਖ-ਵੱਖ ਮੋਬਾਈਲ ਕੰਪਨੀਆਂ ਦੇ ਵੱਲੋਂ ਤੁਹਾਨੂੰ ਅੱਜ ਕੱਲ੍ਹ ਅਨਲਿਮਟਿਡ ਡਾਟਾ ਦਿੱਤਾ ਜਾਂਦਾ, ਲੇਕਿਨ ਉਸ ਦੀ ਵੀ ਲਿਮਿਟ ਹੁੰਦੀ ਹੈ ਕਿ 1 GB, 1.5 GB ਜਾਂ 2 GB ਪਰ ਡੇ। ਮੰਨ ਲਓ ਤੁਸੀਂ 2 GB ਪਰ ਡੇ ਵਾਲਾ ਵੀ ਪੈਕ ਲਿੱਤਾ ਹੋਇਆ, ਤਾਂ ਵੀ ਤੁਹਾਨੂੰ ਲੱਗਦਾ ਹੈ ਕਿ ਤੁਹਾਡਾ ਇੰਟਰਨੈਟ ਡਾਟਾ ਖਤਮ ਹੋ ਜਾਂਦਾ ਹੈ। ਇਸ ਦੇ ਕੀ ਕਾਰਨ ਹੋ ਸਕਦੇ ਨੇ ਅਤੇ ਕਿਸ ਤਰ੍ਹਾਂ ਤੁਹਾਡਾ ਡਾਟਾ ਖਤਮ ਨਾ ਹੋਵੇ, ਇਹੀ ਤਰੀਕਾ ਅੱਜ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ। ਬਸ ਤੁਸੀਂ ਇਸ ਵੀਡੀਓ ਨੂੰ ਅੰਤ ਤੱਕ ਦੇਖਣਾ ਅਤੇ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕਰਨਾ ਹੈ। ਇੰਟਰਨੈਟ ਨੂੰ ਖਤਮ ਕਰਨ ਦੇ ਲਈ ਸਾਡੀ ਮੋਬਾਈਲ ਦੇ ਵਿੱਚ ਮੌਜੂਦ ਐਪਲੀਕੇਸ਼ਨਾਂ ਜ਼ਿੰਮੇਵਾਰ ਹੁੰਦੀਆਂ ਅਤੇ ਸਭ ਤੋਂ ਵੱਧ ਐਪਲੀਕੇਸ਼ਨਾਂ ਜਿਨ੍ਹਾਂ ਦੀ ਅਸੀਂ ਵਰਤੋਂ ਕਰਦੇ ਹਾਂ, ਉਹ ਹੁੰਦੀ ਹੈ ਵਟਸਐਪ ਅਤੇ ਫੇਸਬੁੱਕ, ਅਤੇ ਇਹੀ ਦੋਨੋਂ ਐਪਲੀਕੇਸ਼ਨਾਂ ਸਾਡਾ ਸਭ ਤੋਂ ਵੱਧ ਮੋਬਾਈਲ ਡਾਟਾ ਖਾਂਦੀਆਂ ਰਹਿੰਦੀਆਂ ਨੇ। ਤਾਂ ਫਿਰ ਇਹ ਐਪਲੀਕੇਸ਼ਨ ਆਪਾਂ ਵਰਤਣੀਆਂ ਵੀ ਹੈਗੀਆਂ ਅਤੇ ਆਪਾਂ ਨੇ ਆਪਣਾ ਡਾਟਾ ਖਤਮ ਵੀ ਨਹੀਂ ਹੋਣ ਦੇਣਾ, ਤਾਂ ਇਸ ਦੇ ਲਈ ਇਹਨਾਂ ਦੋਨੇ ਐਪਲੀਕੇਸ਼ਨਾਂ ਦੇ ਵਿੱਚ ਸਾਨੂੰ ਇੱਕ ਇੱਕ ਸੈਟਿੰਗ ਕਰਨੀ ਪਵੇਗੀ। ਤਾਂ ਆਓ ਫਿਰ ਮੋਬਾਈਲ ਦੀ ਸਕਰੀਨ ਤੇ ਚੱਲ ਕੇ ਦੇਖਦੇ ਹਾਂ ਕਿ ਇਹ ਸੈਟਿੰਗਾਂ ਕਿਵੇਂ ਔਨ ਹੋਣਗੀਆਂ। ਸਭ ਤੋਂ ਪਹਿਲਾਂ ਚੱਲਦੇ ਹਾਂ ਆਪਾਂ ਵਟਸਐਪ ਦੇ ਉੱਪਰ। ਆਪਾਂ ਵਟਸਐਪ ਦੇ ਉੱਪਰ ਕਲਿੱਕ ਕਰਾਂਗੇ। ਸੱਜੇ ਹੱਥ ਉੱਪਰ ਤਿੰਨ ਬਿੰਦੂਆਂ ਨਜ਼ਰ ਆ ਰਹੀਆਂ, ਆਪਾਂ ਇਹਦੇ ਉੱਪਰ ਕਲਿੱਕ ਕਰਾਂਗੇ। ਹੁਣ ਇਸ ਦੇ ਵਿੱਚ ਇੱਕ ਸੈਟਿੰਗ ਨਜ਼ਰ ਆ ਰਹੀ ਹੈ, ਆਪਾਂ ਸੈਟਿੰਗ ਦੇ ਉੱਪਰ ਕਲਿੱਕ ਕਰਾਂਗੇ। ਹੁਣ ਸੈਟਿੰਗ ਦੇ ਵਿੱਚ ਨਜ਼ਰ ਆ ਰਹੀ ਆਪਸ਼ਨਾਂ ਦੇ ਵਿੱਚ ਇੱਕ ਆਪਸ਼ਨ ਹੈਗੀ ਸਟੋਰੇਜ ਐਂਡ ਡਾਟਾ। ਆਪਾਂ ਸਟੋਰੇਜ ਐਂਡ ਡਾਟਾ ਦੇ ਉੱਪਰ ਕਲਿੱਕ ਕਰ ਲਵਾਂਗੇ। ਹੁਣ ਥੱਲੇ ਇੱਕ ਆਪਸ਼ਨ ਨਜ਼ਰ ਆ ਰਹੀ ਹੈ ਮੀਡੀਆ ਆਟੋ ਡਾਊਨਲੋਡ। ਬਸ ਇਹੀ ਆਪਸ਼ਨ ਹੈ ਧਿਆਨ ਦੇਣ ਵਾਲੀ। ਆਪਾਂ ਇਸ ਨੂੰ ਇਸ ਤਰ੍ਹਾਂ ਸੈੱਟ ਕਰਾਂਗੇ ਕਿ ਸਾਡਾ ਡਾਟਾ ਛੇਤੀ ਖਤਮ ਨਾ ਹੋਵੇ। ਹੁਣ ਇਸ ਦੇ ਵਿੱਚ ਤਿੰਨ ਆਪਸ਼ਨਾਂ ਹੈਗੀਆਂ, when using mobile data, when connected on WiFi and when roaming। ਆਪਾਂ ਇਹਨਾਂ ਤਿੰਨੋਂ ਸੈਟਿੰਗਾਂ ਨੂੰ ਵਾਰੀ-ਵਾਰੀ ਸੈੱਟ ਕਰਾਂਗੇ। ਪਹਿਲਾਂ ਮੋਬਾਈਲ ਡਾਟਾ ਵਾਲੀ ਸੈਟਿੰਗ ਦੇ ਉੱਪਰ ਚੱਲਦੇ ਹਾਂ। ਇੱਥੇ ਆਪਾਂ ਫੋਟੋ ਤੇ ਡਾਕੂਮੈਂਟ ਨੂੰ ਔਨ ਕਰ ਲਵਾਂਗੇ। ਹੁਣ ਇਸ ਤੋਂ ਬਾਅਦ ਆਪਾਂ ਵਾਈਫਾਈ ਵਾਲੀ ਸੈਟਿੰਗ ਦੇ ਉੱਪਰ ਕਲਿੱਕ ਕਰਦੇ ਹਾਂ। ਇਸ ਦੇ ਵਿੱਚ ਆਪਾਂ ਫੋਟੋ, ਆਡੀਓ, ਵੀਡੀਓ ਅਤੇ ਡਾਕੂਮੈਂਟ ਸਾਰੀ ਆਪਸ਼ਨਾਂ ਨੂੰ ਔਨ ਕਰ ਲਵਾਂਗੇ। ਹੁਣ ਵੈਨ ਰੋਮਿੰਗ ਵਾਲੀ ਆਪਸ਼ਨ ਦੇ ਵਿੱਚ ਜਾ ਕੇ ਇੱਥੇ ਆਪਾਂ ਫੋਟੋ, ਵੀਡੀਓ, ਆਡੀਓ ਅਤੇ ਡਾਕੂਮੈਂਟ ਵਾਲੀ ਕਿਸੇ ਵੀ ਆਪਸ਼ਨ ਨੂੰ ਔਨ ਨਹੀਂ ਕਰਨਾ, ਸਾਰਿਆਂ ਨੂੰ ਆਪਾਂ ਬੰਦ ਹੀ ਰੱਖਣਾ ਹੈ। ਹੁਣ ਉੱਪਰਲੇ ਪਾਸੇ use less data for calls ਵਾਲੀ ਆਪਸ਼ਨ ਨੂੰ ਵੀ ਆਪਾਂ ਔਨ ਕਰ ਲਵਾਂਗੇ ਅਤੇ ਫਿਰ ਆਪਾਂ ਵਾਪਸ ਆ ਜਾਵਾਂਗੇ। ਤਾਂ ਆਓ ਫਿਰ ਹੁਣ ਫੇਸਬੁੱਕ ਦੀ ਵੀ ਸੈਟਿੰਗ ਔਨ ਕਰ ਲਈਏ। ਆਪਾਂ ਫੇਸਬੁੱਕ ਨੂੰ ਖੋਲ੍ਹ ਕੇ ਸੱਜੇ ਹੱਥ ਉੱਪਰ ਪ੍ਰੋਫਾਈਲ ਆਈਕਨ ਦੇ ਉੱਪਰ ਕਲਿੱਕ ਕਰਾਂਗੇ। ਹੁਣ ਸਕਰੋਲ ਕਰਕੇ ਹੇਠਾਂ ਲੈ ਕੇ ਜਾਵਾਂਗੇ ਅਤੇ ਸੈਟਿੰਗ ਐਂਡ ਪ੍ਰਾਈਵੇਸੀ ਦੇ ਉੱਪਰ ਕਲਿੱਕ ਕਰਾਂਗੇ ਅਤੇ ਫਿਰ ਦੁਬਾਰਾ ਆਪਾਂ ਸੈਟਿੰਗ ਦੇ ਉੱਪਰ ਕਲਿੱਕ ਕਰ ਲਵਾਂਗੇ। ਸਕਰੋਲ ਕਰਕੇ ਹੇਠਾਂ ਲੈ ਕੇ ਜਾਂਦੇ ਹਾਂ ਅਤੇ ਇੱਕ ਆਪਸ਼ਨ ਨਜ਼ਰ ਆ ਰਹੀ ਹੈ ਮੀਡੀਆ। ਆਪਾਂ ਮੀਡੀਆ ਦੇ ਉੱਪਰ ਕਲਿੱਕ ਕਰਾਂਗੇ।
ਹੁਣ ਆਟੋ ਪਲੇ ਵਾਲੀ ਆਪਸ਼ਨ ਸਾਨੂੰ ਨਜ਼ਰ ਆ ਰਹੀ ਹੈ। ਇਸ ਦੇ ਵਿੱਚ ਤਿੰਨ ਆਪਸ਼ਨ ਆਏ, on mobile data and WiFi, on WiFi only and never auto play। ਆਪਾਂ ਔਨ ਵਾਈਫਾਈ ਓਨਲੀ ਦੇ ਉੱਪਰ ਕਲਿੱਕ ਕਰਕੇ ਇਸ ਸੈਟਿੰਗ ਨੂੰ ਔਨ ਕਰ ਲਵਾਂਗੇ। ਬਾਕੀਆਂ ਦੋਨਾਂ ਨੂੰ ਆਪਾਂ ਰੱਖਾਂਗੇ ਬੰਦ ਅਤੇ ਐਪਲੀਕੇਸ਼ਨ ਤੋਂ ਬਾਹਰ ਆ ਜਾਵਾਂਗੇ। ਲਓ ਜੀ, ਹੁਣ WhatsApp ਅਤੇ Facebook ਦੀਆਂ ਦੋਵੇਂ ਸੈਟਿੰਗਾਂ ਔਨ ਹੋ ਚੁੱਕੀਆਂ ਨੇ ਅਤੇ ਹੁਣ ਤੁਹਾਡਾ ਡਾਟਾ ਜਲਦੀ ਖਤਮ ਨਹੀਂ ਹੋਵੇਗਾ। ਤਾਂ ਫਿਰ ਹੁਣ ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਜੇਕਰ ਤੁਸੀਂ ਬਾਈ ਜੀ ਪੰਜਾਬੀ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਬਾਈ ਜੀ ਪੰਜਾਬੀ ਨੂੰ Facebook ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ।
ਇੱਕ ਵਾਰੀ ਫੇਰ ਸੈਟਿੰਗਾਂ ਵਾਲੀ ਆਪਸ਼ਨ ਤੁਸੀਂ ਦੇਖ ਸਕਦੇ ਹੋ।
ਆਪਾਂ WhatsApp ਦੇ ਉੱਪਰ ਕਲਿੱਕ ਕਰਾਂਗੇ। ਸੱਜੇ ਹੱਥ ਉੱਪਰ ਤਿੰਨ ਬਿੰਦੂਆਂ ਨਜ਼ਰ ਆ ਰਹੀਆਂ, ਆਪਾਂ ਇਹਦੇ ਉੱਪਰ ਕਲਿੱਕ ਕਰਾਂਗੇ। ਹੁਣ ਇਸ ਦੇ ਵਿੱਚ ਇੱਕ ਸੈਟਿੰਗ ਨਜ਼ਰ ਆ ਰਹੀ ਹੈ, ਆਪਾਂ ਸੈਟਿੰਗ ਦੇ ਉੱਪਰ ਕਲਿੱਕ ਕਰਾਂਗੇ। ਹੁਣ ਸੈਟਿੰਗ ਦੇ ਵਿੱਚ ਨਜ਼ਰ ਆ ਰਹੀ ਆਪਸ਼ਨਾਂ ਦੇ ਵਿੱਚ ਇੱਕ ਆਪਸ਼ਨ ਹੈਗੀ ਸਟੋਰੇਜ ਐਂਡ ਡਾਟਾ। ਆਪਾਂ ਸਟੋਰੇਜ ਐਂਡ ਡਾਟਾ ਦੇ ਉੱਪਰ ਕਲਿੱਕ ਕਰ ਲਵਾਂਗੇ। ਹੁਣ ਥੱਲੇ ਇੱਕ ਆਪਸ਼ਨ ਨਜ਼ਰ ਆ ਰਹੀ ਹੈ ਮੀਡੀਆ ਆਟੋ ਡਾਊਨਲੋਡ। ਬਸ ਇਹੀ ਆਪਸ਼ਨ ਹੈ ਧਿਆਨ ਦੇਣ ਵਾਲੀ। ਆਪਾਂ ਇਸ ਨੂੰ ਇਸ ਤਰ੍ਹਾਂ ਸੈੱਟ ਕਰਾਂਗੇ ਕਿ ਸਾਡਾ ਡਾਟਾ ਛੇਤੀ ਖਤਮ ਨਾ ਹੋਵੇ। ਹੁਣ ਇਸ ਦੇ ਵਿੱਚ ਤਿੰਨ ਆਪਸ਼ਨਾਂ ਹੈਗੀਆਂ, when using mobile data, when connected on WiFi and when roaming। ਆਪਾਂ ਇਹਨਾਂ ਤਿੰਨੋਂ ਸੈਟਿੰਗਾਂ ਨੂੰ ਵਾਰੀ-ਵਾਰੀ ਸੈੱਟ ਕਰਾਂਗੇ। ਪਹਿਲਾਂ ਮੋਬਾਈਲ ਡਾਟਾ ਵਾਲੀ ਸੈਟਿੰਗ ਦੇ ਉੱਪਰ ਚੱਲਦੇ ਹਾਂ। ਇੱਥੇ ਆਪਾਂ ਫੋਟੋ ਤੇ ਡਾਕੂਮੈਂਟ ਨੂੰ ਔਨ ਕਰ ਲਵਾਂਗੇ। ਹੁਣ ਇਸ ਤੋਂ ਬਾਅਦ ਆਪਾਂ ਵਾਈਫਾਈ ਵਾਲੀ ਸੈਟਿੰਗ ਦੇ ਉੱਪਰ ਕਲਿੱਕ ਕਰਦੇ ਹਾਂ। ਇਸ ਦੇ ਵਿੱਚ ਆਪਾਂ ਫੋਟੋ, ਆਡੀਓ, ਵੀਡੀਓ ਅਤੇ ਡਾਕੂਮੈਂਟ ਸਾਰੀ ਆਪਸ਼ਨਾਂ ਨੂੰ ਔਨ ਕਰ ਲਵਾਂਗੇ। ਹੁਣ ਵੈਨ ਰੋਮਿੰਗ ਵਾਲੀ ਆਪਸ਼ਨ ਦੇ ਵਿੱਚ ਜਾ ਕੇ ਇੱਥੇ ਆਪਾਂ ਫੋਟੋ, ਵੀਡੀਓ, ਆਡੀਓ ਅਤੇ ਡਾਕੂਮੈਂਟ ਵਾਲੀ ਕਿਸੇ ਵੀ ਆਪਸ਼ਨ ਨੂੰ ਔਨ ਨਹੀਂ ਕਰਨਾ, ਸਾਰਿਆਂ ਨੂੰ ਆਪਾਂ ਬੰਦ ਹੀ ਰੱਖਣਾ ਹੈ। ਹੁਣ ਉੱਪਰਲੇ ਪਾਸੇ use less data for calls ਵਾਲੀ ਆਪਸ਼ਨ ਨੂੰ ਵੀ ਆਪਾਂ ਔਨ ਕਰ ਲਵਾਂਗੇ ਅਤੇ ਫਿਰ ਆਪਾਂ ਵਾਪਸ ਆ ਜਾਵਾਂਗੇ। ਆਪਾਂ ਫੇਸਬੁੱਕ ਨੂੰ ਖੋਲ੍ਹ ਕੇ ਸੱਜੇ ਹੱਥ ਉੱਪਰ ਪ੍ਰੋਫਾਈਲ ਆਈਕਨ ਦੇ ਉੱਪਰ ਕਲਿੱਕ ਕਰਾਂਗੇ। ਹੁਣ ਸਕਰੋਲ ਕਰਕੇ ਹੇਠਾਂ ਲੈ ਕੇ ਜਾਵਾਂਗੇ ਅਤੇ ਸੈਟਿੰਗ ਐਂਡ ਪ੍ਰਾਈਵੇਸੀ ਦੇ ਉੱਪਰ ਕਲਿੱਕ ਕਰਾਂਗੇ ਅਤੇ ਫਿਰ ਦੁਬਾਰਾ ਆਪਾਂ ਸੈਟਿੰਗ ਦੇ ਉੱਪਰ ਕਲਿੱਕ ਕਰ ਲਵਾਂਗੇ। ਸਕਰੋਲ ਕਰਕੇ ਹੇਠਾਂ ਲੈ ਕੇ ਜਾਂਦੇ ਹਾਂ ਅਤੇ ਇੱਕ ਆਪਸ਼ਨ ਨਜ਼ਰ ਆ ਰਹੀ ਹੈ ਮੀਡੀਆ। ਆਪਾਂ ਮੀਡੀਆ ਦੇ ਉੱਪਰ ਕਲਿੱਕ ਕਰਾਂਗੇ। ਹੁਣ ਆਟੋ ਪਲੇ ਵਾਲੀ ਆਪਸ਼ਨ ਸਾਨੂੰ ਨਜ਼ਰ ਆ ਰਹੀ ਹੈ। ਇਸ ਦੇ ਵਿੱਚ ਤਿੰਨ ਆਪਸ਼ਨ ਆਏ, on mobile data and WiFi, on WiFi only and never auto play। ਆਪਾਂ ਔਨ ਵਾਈਫਾਈ ਓਨਲੀ ਦੇ ਉੱਪਰ ਕਲਿੱਕ ਕਰਕੇ ਇਸ ਸੈਟਿੰਗ ਨੂੰ ਔਨ ਕਰ ਲਵਾਂਗੇ। ਬਾਕੀਆਂ ਦੋਨਾਂ ਨੂੰ ਆਪਾਂ ਰੱਖਾਂਗੇ ਬੰਦ ਅਤੇ ਐਪਲੀਕੇਸ਼ਨ ਤੋਂ ਬਾਹਰ ਆ ਜਾਵਾਂਗੇ। ਧੰਨਵਾਦ ਹੈ ਦੋਸਤੋ, ਫੇਰ ਮਿਲਾਂਗੇ।